ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਾਂ ਸਾਰਿਆਂ ਨੂੰ ਐਡਵਾਂਸ 'ਚ ਦਿੰਦੇ ਹਾਂ ਹੋਰ ਦਿਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਸਾਰਿਆਂ ਦੇ ਘਰੇ ਖੁਸ਼ੀ ਭਰੀਆਂ ਦਿਨ ਲੈ ਕੇ ਆਵੇ, ਸਾਰੇ ਹੱਸਦੇ ਵਸਦੇ ਰਹਿਣ। ਤੋ ਜੋ ਚਲੇ ਜਾਂਦੇ ਆ ਮੁੜ ਕੇ ਨਹੀਂ ਆਉਂਦੇ, ਪਰ ਦਰਦ ਦਿਲਾਂ ਦੇ ਵਿੱਚੋਂ ਨਹੀਂ ਜਾਂਦੇ, ਹੈ ਨਾ। ਤਾਂ ਅੱਜ ਕੁਛ ਮੈਨੂੰ ਗਿਫਟ ਮਿਲੇ, ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਔਰ ਦਿਖਾਵਾਂਗੀ, ਹੈ ਨਾ। ਅਤੇ ਤੁਸੀਂ ਫਿਰ ਮੈਨੂੰ ਦੱਸਿਓ ਗਿਫਟ ਕਿੱਦਾਂ ਦਾ ਲੱਗਿਆ। ਦੁੱਖਾਂ ਦਾ ਵਿਛੜੇ ਭੁੱਲਦੇ ਨਹੀਂ ਹੁੰਦੇ ਅਤੇ ਅਗਲੀਆਂ ਖੁਸ਼ੀਆਂ ਹਰ ਇੱਕ ਨੂੰ ਆਪਣੇ ਪਰਿਵਾਰ ਦੇ ਹਿਸਾਬ ਨਾਲ ਜੀਣਾ ਪੈਂਦਾ ਵਾ, ਕਿਉਂਕਿ ਜਿਨ੍ਹਾਂ ਦੇ ਇਕਲੌਤੇ ਪੁੱਤ ਨੇ ਜਹਾਨ ਚੋਂ ਚਲੇ ਜਾਂਦੇ ਨੇ, ਹੈ ਨਾ, ਉਹ ਵੀ ਵਿਚਾਰੇ ਜੀ ਰਹੇ ਨੇ। ਜਿਵੇਂ ਕਿ ਦੇਖੋ ਜਵੰਦਾ ਹੀ ਲਾ ਲਓ, ਹੈ ਨਾ। ਤੋ ਬਹੁਤ ਦੁੱਖ ਹੋਇਆ ਸੁਣ ਕੇ। ਉਸ ਟਾਈਮ ਮੈਂ ਸੱਚਖੰਡ ਹਜ਼ੂਰ ਸਾਹਿਬ ਦੀ ਧਰਤੀ 'ਤੇ ਸੀ। ਫਿਰ ਉੱਥੇ ਮੈਂ ਸੁਣਿਆ ਸੀ, ਪਤਾ ਲੱਗਿਆ ਸੀਗਾ ਕਿ ਉਸ ਇਹ ਬੇਟਾ ਦੁਨੀਆ ਦੇ ਵਿੱਚ ਨਹੀਂ ਰਿਹਾ, ਹੈ ਨਾ। ਸੀ ਪਹਿਲਾਂ ਹੀ ਡੈੱਡ ਸੀ ਉਹ। ਚਲੋ ਆਪਾਂ ਉਸ ਵਿਸ਼ੇ 'ਤੇ ਨਹੀਂ ਜਾਂਦੇ, ਆਪਾਂ ਆਪਣੀ ਥੋੜ੍ਹਾ ਜਿਹਾ ਖੁਸ਼ੀ ਦਾ ਕਰਦੇ ਹਾਂ ਮੌਕਾ। ਮੇਰੇ 'ਤੇ ਬਹੁਤ ਘੱਟ ਖੁਸ਼ੀ ਆਉਂਦੀ ਹੁੰਦੀ ਹੈ, ਪਤਾ ਨਹੀਂ ਕਿਉਂ, ਕੁਦਰਤ ਰੱਬ ਦੀ ਲਾ ਲਓ ਜਾਂ ਆਪਣੇ ਮੱਥੇ ਦੀ ਕਰਮਾਂ ਦੀ ਲਿਖੀ ਲਾ ਲਓ। ਹਰ ਇੱਕ ਚਾਹੁੰਦਾ ਮੇਰੇ ਘਰੇ ਖੁਸ਼ੀਆਂ ਆਉਣ ਅਤੇ ਆਪਾਂ ਵੀ ਚਾਹੁੰਦੇ ਕਿ ਵਾਹਿਗੁਰੂ ਸਭ ਦੇ ਘਰੇ ਖੁਸ਼ੀਆਂ ਦੇਵੇ। ਪਰਮਾਤਮਾ ਸਾਰਿਆਂ ਨੂੰ ਖੁਸ਼ੀ ਭਰੀ ਜ਼ਿੰਦਗੀ ਬਤੀਤ ਕਰਨ ਦਾ ਬਲ ਬਖਸ਼ੇ। ਅਤੇ ਮੈਂ ਤੁਹਾਨੂੰ ਦਿਖਾਉਣੀ ਹਾਂ ਹੁਣ ਗਿਫਟ, ਗਿਫਟ ਮੈਨੂੰ ਕੀ ਮਿਲੇ। ਤਾਂ ਇਹ ਤਾਂ ਹੈ ਮੇਰੇ ਕੋਲ ਪਹਿਲਾ ਗਿਫਟ ਆਇਆ ਕੱਲ੍ਹ, ਇਹ ਡਰਾਈ ਫਰੂਟ ਵਾਲਾ, ਹੈ ਨਾ। ਇਹ ਮੈਨੂੰ ਬੜਾ ਚੰਗਾ ਲੱਗਦਾ। ਜਦੋਂ ਕੱਲ੍ਹ ਫੜਾ ਕੇ ਗਿਆ ਮੁੰਡਾ, ਪੈਕ ਸੀ ਲਿਫਾਫੇ ਦੇ ਵਿੱਚ, ਤਾਂ ਬੋਲੇ ਆਂਟੀ ਇਹ ਕਿਸੇ ਅਫਸਰ ਨੇ ਭੇਜਿਆ ਸੀਗਾ। ਮੈਨੂੰ ਅੱਛਾ ਲੱਗਿਆ ਨਾ। ਇਹ ਨਹੀਂ ਕਿ ਆਪਾਂ ਨੂੰ ਕੋਈ ਬਦਾਮ ਦੇ ਗਿਆ, ਕਾਜੂ ਦੇ ਗਿਆ, ਜਾਂ ਵੀ ਆਪਾਂ ਇਹੀ ਗਿਫਟ ਆਪਣੇ ਲਈ ਮਾਇਨਾ ਰੱਖਦੇ ਹਾਂ, ਨਹੀਂ। ਇਹ ਗਿਫਟ ਇੱਕ ਪਿਆਰ ਹੁੰਦਾ, ਜਿਹਦੇ ਨਾਲ ਆਪਾਂ ਬੋਲਦੇ ਵਰਤਦੇ ਕਰਦੇ ਹਾਂ, ਹੈ ਨਾ। ਉਹਨਾਂ ਦਾ ਇਹ ਪਿਆਰ ਸੀਗਾ ਸਾਡੇ ਲਈ ਇਹ ਗਿਫਟ, ਅਤੇ ਇਸ ਲਈ ਮੈਨੂੰ ਚੰਗਾ ਲੱਗਦਾ ਕਿ ਕਿਸੇ ਨੇ ਸਾਨੂੰ ਯਾਦ ਕੀਤਾ। ਯਾਦ ਵੀ ਕੋਈ ਕਰਦਾ ਹੁੰਦਾ, ਹਰ ਇੱਕ ਨਹੀਂ ਯਾਦ ਕਰਦਾ। ਜਿੰਨਾ ਤੁਸੀਂ ਕਿਸੇ ਨੂੰ ਦੇਖ ਲਿਓ ਇੱਕ ਅਪਣਾ ਕੇ, ਆਪਣੇ ਕਦੇ ਯਾਦ ਨਹੀਂ ਕਰਦੇ ਹੁੰਦੇ। ਯਾਦ ਕਰਨਗੇ ਦੂਸਰੇ ਜਿਹਨਾਂ ਨਾਲ ਆਪਣੀ ਲਿਹਾਜ਼ ਹੋਏਗੀ, ਮੋਹ ਪਿਆਰ ਹੋਏਗਾ, ਉਹ ਯਾਦ ਬਹੁਤ ਕਰਦੇ ਨੇ। ਇਹ ਉਹਨਾਂ ਨੇ ਮੈਨੂੰ ਭੇਜਿਆ ਸੀ ਇੱਕ ਗਿਫਟ, ਮੈਨੂੰ ਨਹੀਂ ਮੇਰੇ ਹਸਬੈਂਡ ਨੂੰ। ਮੈਂ ਤਾਂ ਵੈਸੇ ਉੱਪਰ ਚਾਦਰ ਕਰ ਲੈਂਦੀ ਹਾਂ, ਹੈ ਨਾ। ਇਹ ਗਿਫਟ ਤਾਂ ਤੁਹਾਨੂੰ ਇੱਕ ਦੂਸਰਾ ਦਿਖਾਉਣੀ ਹੈ ਜੋ ਅੱਜ ਆਇਆ ਵਾ, ਇਹ ਵੀ ਦਿਖਾਉਣੀ ਹੈ। ਉਹ ਵੀ ਇੱਕ ਡਰਾਈ ਫਰੂਟ ਆ। ਇਹ ਦੇਖੋ, ਇਹ ਵੀ ਇੱਕ ਗਿਫਟ ਆਇਆ ਅੱਜ, ਹੈ ਨਾ। ਇਹ ਹੁੰਦੀਆਂ ਪਿਆਰ ਦੀਆਂ ਚੀਜ਼ਾਂ, ਕਿਸੇ ਦਾ ਪਿਆਰ ਆਪਾਂ ਕਿਸੇ ਨਾਲ ਮਿਲ ਵਰਤਦੇ ਆ, ਆਪਾਂ ਨੂੰ ਇਹਨਾਂ ਚੀਜ਼ਾਂ 'ਚੋਂ ਪਤਾ ਲੱਗਦਾ ਹੁੰਦਾ ਕਿ ਵਾਕਿਆ ਹੀ ਅਸੀਂ ਥੋੜ੍ਹੇ ਚੰਗੇ ਇਨਸਾਨ ਆ, ਹੈ ਨਾ। ਬਾਹਲਾ ਤਾਂ ਆਪਾਂ ਕਹਿ ਨਹੀਂ ਸਕਦੇ, ਬਾਹਲਾ ਤਾਂ ਚੰਗਾ ਜ਼ਿਆਦਾ ਰੱਬ ਵਾ। ਬਾਕੀ ਤਾਂ ਕਈ ਵਾਰੀ ਅਗਲਾ ਇਨਸਾਨ ਵੀ ਇਨਸਾਨ ਨੂੰ ਗਲਤ ਬੋਲ ਦਿੰਦਾ ਹੈ ਨਾ, ਅਤੇ ਪਰ ਆਪਾਂ ਕਿਸੇ ਨੂੰ ਗਲਤ ਨਹੀਂ ਬੋਲਦੇ। ਸਾਰੇ ਜਿਉਂਦੇ ਵਸਦੇ ਰਹਿਣ, ਖੁਸ਼ ਰਹਿਣ, ਸੁਖੀ ਰਹਿਣ। ਅਤੇ ਇੱਕ ਮੈਂ ਖੋਲ੍ਹਦੀ ਹਾਂ ਗਿਫਟ ਹੋਰ, ਜੋ ਕਿ ਮੈਂ ਹਾਲੇ ਖੋਲ੍ਹਿਆ ਨਹੀਂ, ਬਿਲਕੁਲ ਪੈਕ ਪੈਕ ਵਾ ਆਪਣੇ ਕੋਲੇ। ਇਹ ਤਾਂ ਚਲੋ ਡਰਾਈ ਫਰੂਟ ਆਪਾਂ ਨੂੰ ਦਿਸ ਗਿਆ ਸੀ ਉੱਪਰੋਂ, ਤਾਂ ਮੈਨੂੰ ਚੰਗਾ ਲੱਗਿਆ ਕਿ ਮੈਂ ਚੱਲ ਖੋਲ੍ਹਾਂਗੀ ਤਾਂ ਥੋੜ੍ਹੀ, ਮੈਂ ਕਿਹਾ ਚਲੋ ਵੀਡੀਓ ਬਣਾ ਲੈਂਦੇ ਹਾਂ। ਦਿਵਾਲੀ ਦੇ ਗਿਫਟ ਵਾ, ਅਤੇ ਪਿਛਲੇ ਸਾਲ ਤਾਂ ਮੇਰੇ ਕੋਲੇ ਬਹੁਤ ਗਿਫਟ ਹੋ ਗਏ ਸੀਗੇ, ਸੱਚੀ ਗੱਲ, ਬਹੁਤ ਗਿਫਟ ਸੀ ਮੇਰੇ ਕੋਲ। ਹਾਲੇ ਤਾਂ ਦਿਵਾਲੀ ਦੀ ਸ਼ੁਰੂਆਤ ਹੁੰਦੀ ਹੈ ਨਾ। ਇਹ ਗਿਫਟ ਮੈਂ ਤੁਹਾਨੂੰ ਨਾਲ ਦੀ ਨਾਲ ਜੋ ਆਏਗਾ ਗਿਫਟ ਮੈਂ ਜ਼ਰੂਰ ਦਿਖਾਵਾਂਗੀ। ਅਤੇ ਹੁਣ ਮੈਂ ਖੋਲ੍ਹਦੀ ਹਾਂ ਇਹ ਵਾਲੀ ਪੈਕਿੰਗ। ਇਹ ਇਹ ਪੈਕਿੰਗ ਮੈਂ ਖੋਲ੍ਹ ਰਹੀ ਹਾਂ ਅਤੇ ਦੇਖਦੇ ਹਾਂ ਆਪਾਂ ਇਹ ਪੈਕਿੰਗ ਦੇ ਵਿੱਚੋਂ ਕੀ ਨਿਕਲਦਾ ਵਾ, ਹੈ ਨਾ। ਦੇਖੋ, ਜਿਨ੍ਹਾਂ ਨੇ ਭੇਜੀ ਹੈ ਨਾ, ਉਹਨਾਂ ਨੇ ਉੱਪਰ ਇਹ ਲਾ ਕੇ ਭੇਜੀ ਆ, ਚਿੱਟ ਲਾ ਕੇ ਭੇਜੀ ਆ ਕਿ ਸਹੀ ਜਗ੍ਹਾ 'ਤੇ ਪਹੁੰਚੇ, ਹੈ ਨਾ। ਤਾਂ ਇਹ ਇਹ ਸੱਚ ਮੈਂ ਫੇਰ ਕਹਿੰਦੀ ਹਾਂ, ਗਿਫਟ ਦਾ ਦਿਲੋਂ ਪਿਆਰ ਦਾ ਹੁੰਦਾ ਹੈ ਜਿਹੜਾ ਆਪਾਂ ਨੂੰ ਮਿਲਦਾ ਹੁੰਦਾ। ਇਹ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਆਪਾਂ ਖੋਲ੍ਹਦੇ ਤੁਹਾਡੇ ਸਾਹਮਣੇ। ਪਿਛਲੀ ਵਾਰ ਤਾਂ ਮੈਂ ਬਹੁਤ ਖੋਲ੍ਹ ਕੇ ਦਿਖਾਈ ਸੀ, ਹੈ ਨਾ। ਐਤਕੀ ਮੈਂ ਐਡਵਾਂਸ ਖੋਲ੍ਹਣ ਲੱਗ ਗਈ, ਮੈਂ ਸੋਚਿਆ ਕਿ ਮੈਥੋਂ ਰਹਿ ਨਹੀਂ ਹੁੰਦਾ, ਹੈ ਨਾ। ਹੁਣ ਆਪਾਂ ਗਿਫਟ ਖੋਲ੍ਹ ਲਈਏ। ਅਤੇ ਬੈਠੇ ਸੀ, ਬੈਠੇ ਬੈਠੇ ਆਪਾਂ ਨੇ ਇਸ ਨੂੰ ਹੱਥ ਮਾਰ ਲਿਆ, ਕੀ ਹੈ ਪੈਕਿੰਗ ਕੀ ਨਹੀਂ, ਇਹ ਆਪਾਂ ਦੇਖ ਲੈਂਦੇ ਹੈਗੇ, ਹੈ ਨਾ। ਮੈਂ ਇਹਨੂੰ ਪਾੜਾਂਗੀ ਨਹੀਂ ਉੱਪਰੋਂ, ਇਹਨੂੰ ਪੇਪਰ ਨੂੰ ਮੇਰਾ ਇਰਾਦਾ ਨਾ ਪਾੜਾਂ, ਸ਼ਾਇਦ ਕੰਮ ਆ ਜਾਵੇ, ਹੈ ਨਾ। ਆਪਾਂ ਇਹ ਗਿਫਟ ਖੋਲ੍ਹਣ ਲੱਗੇ ਆ, ਦੇਖਦੇ ਹਾਂ ਕੀ ਨਿਕਲਦਾ ਪਟਾਰੇ 'ਚ, ਹੈ ਨਾ। ਲਓ ਜੀ, ਇਹ ਮੈਨੂੰ ਲੱਗ ਰਿਹਾ ਏਸੀ ਰਜਾਈ ਲੱਗ ਰਹੀ ਹੈ, ਉੱਪਰੋਂ ਦੇਖ ਕੇ ਪਤਾ ਲੱਗ ਰਿਹਾ। ਵੈਸੇ ਤਾਂ ਆਪਾਂ ਖੋਲ੍ਹਦੇ ਹਾਂ ਤੁਹਾਡੇ ਨਾਲ। ਬੜਾ ਹੀ ਸਖਤ ਪੈਕਿੰਗ ਕੀਤੀ ਹੋਈ ਹੈ, ਬੜੀ ਤਕੜੀ ਪੈਕਿੰਗ ਜਿਹਨੂੰ ਕਹਿੰਦੇ ਆਪਾਂ। ਇਹ ਆਪਾਂ ਲਿਆ ਖੋਲ, ਚਲੋ ਖੁੱਲ ਜਾ ਸੈਮ ਸੈਮ ਹੋ ਗਈ ਆ। ਹੈ ਇਹ ਬਹੁਤ ਸੋਹਣੀ ਆ, ਦੇਖੋ ਇੱਧਰ ਡਿਜ਼ਾਈਨ ਬਣਿਆ ਹੋਇਆ। ਸਾਰੀ ਮੈਂ ਹਲੇ ਖੋਲਾਂਗੀ, ਮੈਂ ਤਾਂ ਕੱਲੀ ਤੋਂ ਸਾਰਾ ਇਹ ਜੋ ਪੈਕਿੰਗ ਨਿਕਲ ਕੇ ਨਹੀਂ ਹੋਏਗੀ, ਵੀਡੀਓ ਦੇਖੀ ਜਾਏਗੀ। ਆਪਾਂ ਮੋਟੇ ਮੋਟੇ ਜਿਹੀ ਪੈਕਿੰਗ ਇਹਦੀ ਖੋਲ ਲਈ ਹੈ। ਲਓ ਜੀ, ਇਹ ਵੀ ਆਪਣਾ ਸੇਫ ਹੋ ਗਿਆ, ਇਹ ਵੀ ਫਟਿਆ ਨਹੀਂ ਗਾ, ਹਨਾ। ਇਹ ਵੀ ਆਪਾਂ ਕਿਸੇ ਨੂੰ ਦੇਵਾਂਗੇ ਪੈਕਿੰਗ ਕਰਕੇ। ਤੇ ਇਹ ਮੈਂ ਹੁਣ ਖੋਲ ਰਹੀ ਹਾਂ ਇਹਦੀ ਜਿੱਪ। ਤੁਸੀਂ ਫਿਰ ਦੱਸਿਓ ਕਿ ਇਹ ਕਿੱਦਾਂ ਦੀ ਲੱਗੀ। ਅੱਛਾ, ਨਾਲ ਦੋ ਛੋਟੇ ਜਿਹੇ ਪਿੱਲੋ ਵੀ ਆ, ਦੇਖੋ ਬੈੱਡ ਕਵਰ ਲੱਗ ਰਿਹਾ ਮੈਨੂੰ, ਬੈੱਡ ਸ਼ੀਟ ਲੱਗ ਰਹੀ ਹੈ ਨਾ, ਅੱਛਾ ਲੱਗਦਾ ਵਾ।
ਅੱਛਾ ਜੀ, ਇਹ ਨਾਲ, ਅੱਛਾ ਜੀ, ਆਹ ਲਓ ਜੀ, ਦੂਸਰੀ ਬੈੱਡ ਸ਼ੀਟ ਆ ਜੀ, ਦੇਖ ਲਓ, ਸਿਰਹਾਣੇ ਵੀ ਨਿਕਲੇ ਦੋ। ਮੈਂ ਸੋਚਿਆ ਸੀ ਸ਼ਾਇਦ ਆ ਏਸੀ ਏਸੀ ਰਜਾਈ ਹੋਏਗੀ, ਹੈ ਨਾ, ਪਰ ਨਹੀਂ। ਦੇਖੋ ਕਿੰਨੀ ਸੋਹਣੀ ਮਿਲੀ ਹੈ ਗਿਫਟ ਆਪਾਂ ਨੂੰ, ਪਿਆਰੀ ਪਿਆਰੀ ਇੱਦਾਂ ਦੀ ਉਹ ਬਸ ਬੈੱਡ ਸ਼ੀਟ ਆ। ਫਿਰ ਮੈਂ ਹੁਣ ਸਾਰੀ ਨਹੀਂ ਖੋਲ੍ਹਦੀ, ਮੈਨੂੰ ਬੜਾ ਸੰਭਾਲਣਾ ਮੁਸ਼ਕਲ ਪੈ ਜਾਏਗਾ। ਤੇ ਸਾਰਾ ਖੋਲ੍ਹਿਆ ਤਾਂ ਸਾਰੇ ਦੀ ਪੈਕਿੰਗ ਕਰਨੀ ਵੀ ਮੇਰੇ ਵੱਸ ਦੀ ਗੱਲ ਨਹੀਂ ਰਹਿਣੀ। ਤੁਹਾਨੂੰ ਕੱਢ ਕੇ ਬਾਹਰ ਜ਼ਰੂਰ ਦਿਖਾਉਣੀ ਆ। ਦੇਖੋ, ਚੰਗੀ ਲੱਗੀ ਤੁਹਾਨੂੰ ਤਾਂ ਜ਼ਰੂਰ ਦੱਸਿਓ ਕਿੱਦਾਂ ਦਾ ਲੱਗਿਆ ਗਿਫਟ। ਬੜਾ ਚੰਗਾ ਲੱਗਿਆ ਮੈਨੂੰ ਤਾਂ ਭਾਈ ਜਿਨ੍ਹਾਂ ਨੇ ਦਿੱਤਾ। ਦੇਖੋ ਜੀ, ਕੋਈ ਵੀ ਗਿਫਟ ਦਿੰਦਾ, ਪਲੀਜ਼ ਮੈਂ ਇੱਕ ਜ਼ਰੂਰ ਰਿਕੁਐਸਟ ਕਰਦੀ ਹੁੰਦੀ ਹਾਂ, ਅਗਲੇ ਦੇ ਪਿਆਰ ਦੀ ਕੀਮਤ ਦੇਖਿਆ ਕਰੋ, ਨਾ ਕਿ ਚੀਜ਼ ਦੀ ਕੀਮਤ ਦੇਖਿਆ ਕਰੋ। ਆਪਾਂ ਚੀਜ਼ ਦੀ ਕੀਮਤ ਨਹੀਂ ਚਾਹੀਦੀ, ਚੀਜ਼ ਨਾਲੋਂ ਪਿਆਰ ਦੀ ਕੀਮਤ ਜ਼ਿਆਦਾ ਹੁੰਦੀ ਆ ਕਿ ਅਗਲਾ ਸਾਨੂੰ ਪਿਆਰ ਨਾਲ ਭੇਜ ਰਿਹਾ, ਹੈ ਨਾ। ਤਾਂ ਅਸੀਂ ਕਈ ਵਾਰ ਤੋਲ ਮੋਲ ਕਰਨ ਲੱਗ ਜਾਂਦੇ ਜੀ, ਇਹ ਤਾਂ ਇੰਨੇ ਕੁ ਦੀ ਆ, ਉੱਥੇ ਤਾਂ ਇੰਨੇ ਕੁ ਦੀ ਮਿਲਦੀ ਸੀ, ਉੱਥੇ ਸੇਲ 'ਚ ਸੀ। ਨਹੀਂ ਜੀ, ਜੋ ਕੋਈ ਦਿੰਦਾ ਨਾ, ਇੱਥੋਂ ਚੀਜ਼ ਦਿੰਦਾ, ਇੱਥੋਂ ਦਿਲ 'ਚੋਂ। ਇਹ ਪਿਆਰ ਦੇਖਿਆ ਕਰੋ। ਇਹ ਮੇਰੇ ਲਈ ਇੱਕ ਹੀਰਾ, ਇਹ ਹੀਰਾ ਮੇਰੇ ਲਈ ਜੋ ਕਿ ਮੈਨੂੰ ਗਿਫਟ ਕੀਤਾ। ਇਹਨੂੰ ਕਹਿੰਦੇ ਆ ਪਿਆਰ ਦੀਆਂ ਭਾਵਨਾਵਾਂ। ਜਿਉਂਦੇ ਵਸਦੇ ਰਹੋ। ਮੈਨੂੰ ਦੱਸਿਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ। ਮੇਰੇ ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬਰ ਜ਼ਰੂਰ ਕਰਨਾ। ਵੀਡੀਓ ਜ਼ਰੂਰ ਵਾਚ ਕਰਿਆ ਕਰੋ ਪਲੀਜ਼, ਵੀਡੀਓ ਅੱਧ 'ਚ ਨਾ ਛੱਡਿਆ ਕਰੋ ਦੇਖ ਕੇ। ਧੰਨਵਾਦ, ਮਿਹਰਬਾਨੀ, ਜਿਉਂਦੇ ਵਸਦੇ ਰਹੋ।